ਆਹ ਦੇਖੋ ਜੀ, ਹੁਣ ਆਪਾਂ ਦੇਣ ਲੱਗੇ ਆਂ ਛੱਟਾ। ਲੋ ਜੀ, ਇਹ ਹੈਗੀ ਆਪਣੇ ਖੱਟੇ ਫੁੱਲਾਂ ਵਾਲੀ ਮੇਥੀ। ਆਪਾਂ ਨੂੰ ਇਹ ਸ਼ੌਂਕ ਹੈਗਾ ਜੀ, ਖੇਤੀਬਾੜੀ ਦਾ ਵੀ ਸ਼ੌਂਕ ਹੈ। ਆਪਾਂ ਜਿੰਨੀ ਕੁ ਆਪਣੀ ਖੇਤੀ ਹੈ, ਚੁੰਡੀਆਂ ਨਾਲ ਇਸ ਤਰ੍ਹਾਂ 4-4, 6-6 ਇੰਚ ਦੇ ਵਿੱਚ ਨਾ ਤੁਸੀਂ ਲਾ ਸਕਦੇ ਹੋ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੇਂ ਵਲੌਗ ਦੇ ਵਿੱਚ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਘਰ ਦੀ ਛੱਤ ਤੇ ਆਪਾਂ ਖੜ੍ਹੇ ਆਂ ਤੇ ਪਿੱਛੇ ਜੇ ਆਪਾਂ ਗਰਮੀਆਂ ਦੇ ਵਿੱਚ ਤੁਹਾਨੂੰ ਪਤਾ ਹੈ ਛੱਤ ਤੇ ਤੁਹਾਨੂੰ ਦਿਖਾਉਣਾ ਮੈਂ ਨਾਲ ਨਾਲ, ਗਰੋ ਬੈਗ ਲਿਆ ਕੇ ਰੱਖੇ ਸੀਗੇ ਤੇ ਸਬਜ਼ੀਆਂ ਬੀਜੀਆਂ ਸੀਗੀਆਂ ਤੇ ਉਦੋਂ ਆਪਾਂ ਕੀਤੀ ਸੀਗੀ ਜੀ ਛਾਂ। ਆਹ ਦੇਖੋ, ਇਹਨਾਂ ਜਿਹੜੀਆਂ ਹਰੀਆਂ ਜਿਹੜੀਆਂ ਜਾਲੀਆਂ ਕਹਿ ਲਓ, ਇਹਨਾਂ ਦੀ ਆਪਾਂ ਛਾਂ ਕੀਤੀ ਸੀਗੀ ਤਾਂ ਜੋ ਇਹਨਾਂ ਨੂੰ ਜ਼ਿਆਦਾ ਟੈਂਪਰੇਚਰ ਨਾ ਹੋਵੇ ਬੂਟਿਆਂ ਨੂੰ। ਤੇ ਜਿਹੜੇ ਵੀ ਆਪਾਂ ਜੋ ਜੋ ਇੱਥੇ ਸਬਜ਼ੀਆਂ ਬੀਜੀਆਂ ਸੀ, ਵਧੀਆ ਹੋਈਆਂ ਸੀ ਸਾਰੀਆਂ। ਤੇ ਹੁਣ ਆਪਾਂ ਮੌਸਮ ਜਿਵੇਂ ਕਿ ਚੇਂਜ ਹੋ ਗਿਆ ਤੇ ਗੋਡ ਗਡਾਈ ਆ ਵੇਖੋ ਇਹਨਾਂ ਦਾ ਕਰਤਾ ਜੀ। ਇਹ ਸਾਰਾ ਗੋਡ ਗਡਾਈ ਕਰਕੇ ਤੇ ਹੁਣ ਆਪਾਂ ਇੱਥੇ ਲੱਗੇ ਆਂ ਬੀਜਣ ਅੱਜ ਨਵੀਆਂ ਸਬਜ਼ੀਆਂ ਜੀ, ਸਿਆਲੀ ਸਬਜ਼ੀਆਂ। ਮਤਲਬ ਕਹਿਣ ਦਾ ਭਾਵ ਪਤਾ ਹੀ ਹੈ, ਜਿਹੜੀ ਆਪਣੀ ਮੇਨ ਖੁਰਾਕ ਹੈ ਸਿਆਲ ਦੀ, ਉਹ ਹੈਗੀ ਜੀ ਸਾਗ। ਤੇ ਸਾਗ, ਪਾਲਕ ਤੇ ਹੋਰ ਵੀ ਚੀਜ਼ਾਂ ਬੀਜਦੇ ਆ। ਇੱਧਰ ਵੀ ਕੋਈ ਹੈਗੇ ਨੇ ਗਰੋ ਬੈਗ ਜੀ, ਇਹ ਵੀ ਵਿਖਾਓ। ਇੱਥੇ ਜਿਹੜੇ ਬੈਂਗਣਾਂ ਦੇ ਬੂਟੇ ਨੇ, ਬਸ ਪੁਰਾਣੇ ਉਹੀ ਛੱਡੇ ਨੇ ਆਪਾਂ, ਬਾਕੀ ਸਾਰਿਆਂ ਦੀ ਗੋਡ ਗਡਾਈ ਕਰਤੀ ਹੈ ਜੀ। ਤੇ ਹੁਣ ਆਪਾਂ ਲਾਉਂਦੇ ਆ ਜੀ ਅੱਜ ਇੱਥੇ ਵਧੀਆ ਵਧੀਆ ਚੀਜ਼ਾਂ, ਜਿਵੇਂ ਕਿ ਧਨੀਆ, ਮੇਥੀ ਤੇ ਬੈਂਗਣ ਵਗੈਰਾ, ਹੋਰ ਸਾਰਾ ਕੁਝ ਲਾਉਂਦੇ ਆ। ਤੇ ਨਾਲ ਨਾਲ ਤੁਹਾਨੂੰ ਵਿਖਾਉਂਦੇ ਆ ਜੀ, ਵਲੌਗ ਦੇ ਐਂਡ ਤੱਕ ਬਣੇ ਰਹੋ, ਵਲੌਗ ਸਾਰਾ ਜ਼ਰੂਰ ਦੇਖਿਆ ਕਰੋ ਜੀ। ਲੋ ਜੀ, ਆਹ ਸਮਾਨ ਆਪਾਂ ਲੈ ਕੇ ਆਏ ਜੀ, ਬੈਂਗਣ ਤੇ ਬੈਂਗਣੀ ਇਹ ਲਾਵਾਂਗੇ। ਤੇ ਉਸ ਤੋਂ ਬਾਅਦ ਲੈ ਕੇ ਆਏ ਜੀ, ਆਹ ਦੇਖੋ, ਆਹ ਹੈਗੀ ਜੀ ਮੇਥੀ ਖੱਟੇ ਫੁੱਲਾਂ ਵਾਲੀ ਤੇ ਆਹ ਹੈਗਾ ਜੀ ਮੂਲੀਆਂ। ਮੂਲੀਆਂ ਆਪਾਂ ਇੱਥੇ ਘੱਟ ਹੀ ਲਾਵਾਂਗੇ, ਖੇਤ ਹੀ ਲਾਵਾਂਗੇ ਜ਼ਿਆਦਾ। ਤੇ ਸਾਰਾ ਸਮਾਨ ਹੈ ਜੀ। ਤੇ ਧਨੀਆ, ਧਨੀਆ ਲਾਵਾਂਗੇ, ਪਾਲਕ ਆ ਗਈ ਜੀ। ਸੋ ਆਹ ਚੀਜ਼ਾਂ ਨੇ ਜੀ। ਤੇ ਬਸ ਆਹੀ ਸਮਾਨ ਆਪਣੇ ਕੋਲ ਫਿਲਹਾਲ, ਇਹ ਲਾਵਾਂਗੇ ਜੀ ਸਾਰਾ। ਤੇ ਸਰੋਂ ਵੀ, ਸਾਗ, I mean to say ਸਾਗ ਜੀ, ਇਹ ਜਾਪਾਨੀ ਸਰੋਂ ਜੀ, ਇਹ ਸਾਗ ਬਣੂਗਾ ਇਹਦਾ। ਤੇ ਫਿਰ ਇਹ ਤੁਹਾਨੂੰ ਲਾ ਕੇ ਵਿਖਾਉਂਦੇ ਆ। ਸੋ ਮੇਰੇ ਕਹਿਣ ਦਾ ਭਾਵ ਇਹ ਕਿ ਆਪਾਂ ਮੇਰੇ 20-25 ਵਲੌਗ ਛੱਡ ਕੇ ਦੇਖਿਓ ਤੁਸੀਂ, ਮੈਂ ਛੱਤ ਤੇ ਸ਼ੁਰੂ ਕੀਤੀ ਸੀ Organic Farming ਗਰਮੀ ਦੇ ਵਿੱਚ। ਫਲ ਤੇ ਥੋੜ੍ਹਾ ਘੱਟ ਹੀ ਰਿਹਾ ਸੀਗਾ ਜੀ, ਕਿਉਂਕਿ ਔਰਗੈਨਿਕ ਸੀ, ਬਿਨਾਂ ਰੇਹ ਸਪਰੇ ਤੋਂ, ਪਰ ਇਹ ਆ ਵੀ ਜੋ ਵੀ ਚੀਜ਼ਾਂ ਸੀ ਵਧੀਆ ਹੋ ਗਈਆਂ ਸੀਗੀਆਂ। ਸੋ ਮੇਰੇ ਕਹਿਣ ਦਾ ਭਾਵ ਇਹ ਹੈ ਕਿ ਵੈਸੇ ਜਿਹੜੇ ਆਪਣੇ ਜ਼ਿਮੀਂਦਾਰ ਭਰਾ ਨੇ, ਕਿਸਾਨ ਵੀਰ ਨੇ ਸਾਰੇ ਆਪਣੇ, ਉਹਨਾਂ ਨੂੰ ਤਾਂ ਪਤਾ ਹੀ ਹੈ ਵੀ ਕਿਸ ਤਰ੍ਹਾਂ ਉਗਾਉਣਾ, ਵੀ ਜਿਨ੍ਹਾਂ ਨੂੰ ਨਹੀਂ ਜਾਚ ਉਹ ਦੇਖ ਕੇ ਥੋੜ੍ਹਾ ਜਿਹਾ ਕਰ ਸਕਦੇ ਨੇ। ਤੇ ਔਰਗੈਨਿਕ ਆ, ਇਸੇ ਕਰਕੇ ਆਪਾਂ ਗਰੋ ਬੈਗ ਲਿਆਂਦੇ ਆ ਜੀ। ਸ਼ੌਂਕੀਆ ਤੌਰ ਤੇ ਆਪਾਂ ਇਹ ਕੰਮ ਕਰਦੇ ਆ ਜੀ ਛੱਤ ਤੇ। ਪਿਛਲੀਆਂ ਗਰਮੀਆਂ ਜਿਹੜੀਆਂ ਹੁਣ ਲੰਘੀਆਂ ਨੇ, ਮਤਲਬ ਹੁਣ ਵੀ ਗਰਮੀ ਚੱਲ ਰਹੀ ਵੈਸੇ, ਐਤਕੀ ਗਰਮੀਆਂ 'ਚ ਲਾਇਆ ਸੀ ਪਰ ਥੋੜ੍ਹਾ ਘੱਟ ਹੋਇਆ ਸੀਗਾ। ਤੇ ਤੁਹਾਨੂੰ ਵਿਖਾਇਆ ਸੀ ਪਿੱਛੇ ਆਪਾਂ ਨੈੱਟ ਵੀ ਲਾਇਆ ਸੀ ਹਰਾ ਇਹਦੇ ਕਰਕੇ ਵੀ ਛਾਂ ਰਵੇ, ਟੈਂਪਰੇਚਰ ਜ਼ਿਆਦਾ ਸੀ। ਹੁਣ ਆਪਣਾ ਮਤਲਬ ਜਿਹੜਾ ਵਾਤਾਵਰਨ ਹੈ ਜਾਂ ਕਹਿ ਲਓ ਮੌਸਮ ਹੈ ਜਿਹੜਾ, ਉਹ ਸਬਜ਼ੀਆਂ ਦੇ ਉੱਗਣ ਦੇ ਅਨੁਕੂਲ ਹੈ। ਤੇ ਹੁਣ ਆਪਾਂ ਇੱਥੇ ਬੀਜਦੇ ਹਾਂ ਜੀ ਸਾਗ ਤੇ ਪਾਲਕ ਵੀ, ਤੇ ਨਾਲ ਨਾਲ ਤੁਹਾਨੂੰ ਵਿਖਾਉਂਦੇ ਹਾਂ ਕਿਵੇਂ ਬੀਜਣਾ ਜੀ। ਸੋ ਵਲੌਗ ਸਾਰਾ ਜ਼ਰੂਰ ਦੇਖਿਆ ਕਰੋ ਜੀ, ਮੇਰੀ ਵਾਰ-ਵਾਰ ਇਹੀ ਰਿਕੁਐਸਟ ਹੁੰਦੀ ਹੈ ਹਰੇਕ ਵਲੌਗ ਦੇ ਵਿੱਚ ਜੀ। ਹੁਣ ਸ਼ੁਰੂ ਕਰਦੇ ਹਾਂ ਜੀ ਆਪਾਂ। ਇਹਦੇ 'ਚ ਆਪਾਂ ਸਾਗ ਬੀਜਣਾ, ਪਰ ਇਹਨੂੰ ਜ਼ਿਆਦਾ ਆਪਾਂ ਨੂੰ ਪੱਧਰ ਕਰਨ ਦੀ ਲੋੜ ਨਹੀਂ, ਬਸ ਥੋੜ੍ਹਾ ਥੋੜ੍ਹਾ ਇਸ ਤਰ੍ਹਾਂ ਪੱਧਰ ਕਰ ਲੈਣਾ। ਤੇ ਪਾਣੀ ਵੀ ਕਿਉਂਕਿ ਜ਼ਿਆਦਾ ਨਹੀਂ ਲੱਗਣਾ ਹੈਗਾ। ਆਹ ਡਲੀਆਂ ਜਿਹੀਆਂ ਥੋੜ੍ਹੀਆਂ ਜਿਹੀਆਂ ਆਪਾਂ, ਆਹ ਵੇਖੋ ਜੀ, ਰੰਬੀ ਦੀ ਸਹਾਇਤਾ ਨਾਲ ਥੋੜ੍ਹਾ ਥੋੜ੍ਹਾ ਤੋੜ ਲਾਂਗੇ ਡਲੀਆਂ ਨੂੰ ਤੇ ਫਿਰ ਇਹਨੂੰ ਮਤਲਬ ਇਹ 'ਚ ਆਪਾਂ ਛੱਟਾ ਦੇ ਕੇ ਫਿਰ ਲਾ ਦਾਂਗੇ। ਥੋੜ੍ਹਾ ਜਿਹਾ ਵੱਤਰ ਗਿੱਲਾ ਐ, ਪਾਣੀ ਆਪਾਂ ਉਸ ਹਿਸਾਬ ਨਾਲ ਫਿਰ ਥੋੜ੍ਹਾ ਹੀ ਦਾਂਗੇ, ਜ਼ਿਆਦਾ ਪਾਣੀ ਦਿੰਦੇ। ਤੇ ਇਹ ਤੇ ਵੈਸੇ ਇੰਝ ਹੀ ਉੱਗ ਜਾਂਦੀ ਹੁੰਦੀ ਐ ਸਰ੍ਹੋਂ। ਆਪਣੇ ਕਿਸਾਨ ਭਰਾਵਾਂ ਨੂੰ ਜਾਂ ਜਿਹੜੇ ਉਗਾਉਂਦੇ ਨੇ ਇਸ ਤਰ੍ਹਾਂ, ਮਤਲਬ ਔਰਗੈਨਿਕ ਜਿਹੜੀ ਐ ਖੇਤੀਬਾੜੀ ਕਰਦੇ ਨੇ, ਉਹਨਾਂ ਨੂੰ ਪਤਾ ਕਿ ਇੰਝ ਹੀ ਉੱਗ ਜਾਂਦਾ। ਵੈਸੇ ਵੀ ਸਰ੍ਹੋਂ ਜਿਹੜੀ ਆਪਾਂ ਖੇਤ ਬੀਜੀ ਦੀ ਐ, ਸਲਾਬੇ ਨਾਲ ਹੀ ਉੱਗ ਉੱਗ ਜਾਂਦੀ ਹੁੰਦੀ ਐ ਜੀ। ਥੋੜ੍ਹਾ ਥੋੜ੍ਹਾ ਆਪਾਂ ਇੱਥੇ ਬਸ ਛੱਟਾ ਦੇ ਕੇ ਹਲਕਾ ਜਿਹਾ ਪਾਣੀ ਦੇ, ਕਿਉਂਕਿ ਗਰਮੀ ਐ ਅਜੇ ਥੋੜ੍ਹੀ ਜਿਹੀ। ਆਹ ਦੇਖੋ ਜੀ, ਹੁਣ ਆਪਾਂ ਦੇਣ ਲੱਗੇ ਆਂ ਛੱਟਾ। ਇੰਝ ਕਰਕੇ ਛੱਟਾ ਦੇ ਦੇਣਾ ਜੀ ਥੋੜ੍ਹਾ ਥੋੜ੍ਹਾ ਸਾਰੇ ਵਿੱਚ। ਤੁਸੀਂ ਦੇਖ ਹੀ ਰਹੇ ਹੋ ਜੀ, ਸਾਰੇ ਜਿਹੜਾ ਮਤਲਬ ਇਹ ਗਰੋ ਬੈਗ ਦੇ ਛੱਟਾ ਆਪਾਂ ਦੇ ਦੇਣ ਲੱਗੇ ਆਂ। ਥੋੜ੍ਹਾ ਸੰਘਣਾ ਹੀ ਦੇਵਾਂਗੇ, ਕਿਉਂਕਿ ਜੇ ਕੋਈ ਬੀਜ ਵਿੱਚੋਂ ਰਹਿ ਵੀ ਜਾਂਦਾ, ਨਹੀਂ ਉੱਗਦਾ, ਜੰਮਦਾ, ਮਤਲਬ ਉਹ ਵੀ ਹੋ ਜੇ ਇੱਥੋਂ ਜੀ। ਆਹ ਲਓ ਜੀ, ਇਹ ਸਿਰਫ ਇਹ ਜਿਹੜੀਆਂ ਆਈਟਮਾਂ ਲੈ ਕੇ ਆਏ ਜੀ, ਸਿਰਫ 10-10, 20-20 ਰੁਪਏ ਦੀਆਂ। ਤੇ ਸਿਆਲਾਂ 'ਚ ਆਪਾਂ ਨੂੰ ਇੰਨੀ ਮੌਜ ਹੋਣੀ ਐ। ਪਾਲਕ ਵੇਖੋ ਜਿਵੇਂ ਮੈਂ ਬੀਜਣ ਲੱਗਿਆ, ਪਕੌੜੇ ਕੱਢ ਲਓ ਪਾਲਕ ਦੇ, ਹਨਾ, ਸਾਗ ਦੇ ਵਿੱਚ ਪਾ ਲਓ, ਸਾਗ ਵੀ ਬੀਜਣ ਲੱਗੇ ਆਂ। ਤੇ ਸਾਰੀਆਂ ਚੀਜ਼ਾਂ ਐਵੇਂ ਮਤਲਬ ਆਪਾਂ ਨੂੰ ਘਰੇ ਅਵੇਲੇਬਲ ਹੋ ਜਾਂਦੀਆਂ ਨੇ। ਅਜੇ ਤਾਂ ਮੈਂ ਸ਼ਿਮਲਾ ਮਿਰਚ ਦੇ ਵੀ ਬੂਟੇ ਲਿਆ ਕੇ ਲਾਉਣੇ ਸੀ, ਉਹਦੀ ਆਪਾਂ ਨੂੰ ਪਨੀਰੀ ਮਿਲੀ ਨਹੀਂ ਹਜੇ। ਆਹ ਦੇਖੋ, ਬਸ ਇੰਜ ਲਾ ਦੇਣਾ ਜੀ। ਆਹ ਦੇਖੋ ਮਾੜਾ ਮਾੜਾ, ਸੋ that ਕਿ ਜਿਹੜਾ ਥੋੜ੍ਹਾ ਥੋੜ੍ਹਾ ਥੱਲੇ ਚੱਲ ਜੇ ਤੇ ਜਿਹੜਾ ਇਹਦਾ ਜਰਮੀਨੇਸ਼ਨ ਆ ਜਿਹੜੀ ਇਹਦੇ ਬੀਜ ਦੀ ਹੋ ਜਾਏ। ਸਾਗ ਹੋ ਗਿਆ ਜੀ ਆਪਣਾ ਰੈਡੀ। ਆਹ ਬੀਜਤਾ ਜੀ ਆਪਾਂ ਸਾਗ। ਲਓ ਜੀ, ਮਾੜੀਆਂ ਮੋਟੀਆਂ ਡਲੀਆਂ ਨੇ, ਇਹਨਾਂ ਦਾ ਕੋਈ ਚੱਕਰ ਨਹੀਂ ਹੈ ਜੀ, ਇਹਨੇ ਜੰਮ ਜਾਣਾ ਜੀ ਸਾਰੇ ਨੇ ਹੁਣ, ਬਾਬਾ ਮਿਹਰ ਕਰੇ। ਸੋ ਹੁਣ ਬੀਜਦੇ ਜੀ ਆਪਾਂ ਪਾਲਕ। ਪਹਿਲਾਂ ਜਿਹੜਾ ਸਿਆਲ ਵਾਲਾ ਆਪਣਾ ਮੇਨ ਜਿਹੜਾ ਖਾਣਾ ਉਹ ਤਿਆਰ ਕਰੀਏ, ਉਹਦੀ ਆਪਾਂ ਕਾਸ਼ਤਕਾਰੀ ਤਿਆਰ ਕਰੀਏ ਸ਼ੁਰੂ ਕਰਨੀ। ਲਓ ਜੀ, ਸਾਗ ਹੋ ਗਿਆ, ਹੁਣ ਪਾਲਕ ਬੀਜਦੇ ਆਂ। ਆਹ ਹੈਗਾ ਜੀ ਪਾਲਕ ਦਾ ਬੀਜ, ਚੈੱਕ ਕਰ ਲਓ ਜੀ। ਤੇ ਪਾਲਕ ਇਸ ਤਰ੍ਹਾਂ ਲਾਉਣੀ ਹੈ। ਆਹ ਤਿਆਰ ਹੈ ਆਪਣੀ ਕਿਆਰੀ ਜੀ। ਇਹਨੂੰ ਮਾੜਾ ਜਿਹਾ ਪੱਧਰ ਕਰ ਲੈਣਾ ਜਿਵੇਂ ਉਹ ਕੀਤਾ। ਦੇਖੋ ਜੀ, ਤਕਰੀਬਨ ਪੱਧਰ ਹੀ ਹੈ ਜੀ, ਕੋਈ ਏਡੀ ਖਾਸ ਇਹਨੂੰ ਚੱਕਰ ਨਹੀਂ ਗਾ। ਇੱਧਰ ਦੇਖੋ, ਇਸ ਤਰ੍ਹਾਂ ਚੁੰਡੀ ਲੈ ਕੇ ਜੀ ਇੱਕ ਚੁੰਡੀਆਂ ਭਰ ਭਰ ਕੇ ਲਾਉਣਾ ਬੀਜ ਇਹਦਾ। ਆਪਾਂ ਉਹਦੇ ਵਾਂਗੂ ਕੇਰਨਾ ਨਹੀਂ ਗਾ ਜਿਵੇਂ ਉਹ ਸਾਗ ਆਪਾਂ ਸਰ੍ਹੋਂ ਦਾ ਛੱਟਾ ਦਿੱਤਾ। ਆਹ ਦੇਖੋ, ਇਸ ਤਰ੍ਹਾਂ ਚੁੰਡੀ ਤੇ ਇੱਥੇ ਲਾ ਤੀ ਜੀ ਇੱਕ ਇੰਨੀ ਕੁ ਡੂੰਘੀ, ਮਤਲਬ ਕਿ ਪੌਣਾ ਕੁ ਇੰਚ ਜਾਂ ਅੱਧਾ ਇੰਚ, ਬਸ ਇੰਨਾ ਕੁ। ਆਹ ਲਓ ਜੀ, ਇਸ ਤਰ੍ਹਾਂ ਕਰ ਦੇਣਾ ਜੀ ਉੱਪਰੋਂ ਮਾੜਾ ਜਿਹਾ ਚੁੰਡੀਆਂ ਨਾਲ। ਇਸ ਤਰ੍ਹਾਂ 4-4, 6-6 ਇੰਚ ਦੇ ਵਿੱਚ ਨਾ ਤੁਸੀਂ ਲਾ ਸਕਦੇ ਹੋ ਜੀ। ਆਹ ਲਓ, ਥੋੜ੍ਹਾ ਜਿਹਾ ਜਿੰਨਾ ਜ਼ਿਆਦਾ ਦੂਰ ਹੋਊਗਾ ਤੇ ਬੂਟਾ ਓਨਾ ਜ਼ਿਆਦਾ ਵਧੀਆ ਹੋਊਗਾ। ਇਸ ਤਰ੍ਹਾਂ ਸਾਰੇ 'ਚ ਲਾ ਦੇਣਾ ਜੀ ਥੋੜ੍ਹਾ ਥੋੜ੍ਹਾ ਕਰਕੇ। ਤੇ ਇਹ ਸਾਰਾ ਜਿਹੜਾ ਆਪਣਾ ਇਹ ਗਰੋ ਬੈਗ ਆਪਾਂ ਭਰ ਦੇਣਾ ਜੀ ਇਹਦੇ ਨਾਲ, ਤੇ ਆਪਣੇ ਕੋਲ ਵਾਧੂ ਮੁੱਕਣੀ ਨਹੀਂ ਗੀ ਜੀ। ਇੱਕ ਡੰਗ ਤੇ ਸਾਗ ਦਾ ਵਧੀਆ ਜਿਹੜਾ ਇਹਦੇ ਚੋਂ ਆਪਾਂ ਨੂੰ ਪਾਲਕ ਮਿਲ ਜਾ ਕਰਨੀ ਹੈ ਜੀ। ਹੁਣ ਆਪਾਂ ਬੀਜਣ ਲੱਗੇ ਆਂ ਜੀ ਧਨੀਆ। ਤੇ ਧਨੀਆ ਵੀ ਜਿਹੜਾ ਆਪਣਾ ਚਟਨੀ ਬਣਾਉਣ ਦੇ ਕੰਮ, ਸਬਜ਼ੀ ਬਣਾਉਣ, ਸਬਜ਼ੀ ਦੇ ਵਿੱਚ ਪਾਉਣ ਲਈ, ਸਾਰੇ ਚੀਜ਼ਾਂ ਦੇ ਵਿੱਚ ਪਾਉਣ ਲਈ ਹੁੰਦਾ। ਤੇ ਆਹ ਦੇਖੋ ਜੀ, ਇਹਦੇ 'ਚ ਆਪਾਂ ਬੀਜਾਂਗੇ ਧਨੀਆ। ਆਪਣਾ ਇੱਕ ਕੰਮ ਕਰਨਾ, ਧਨੀਏ ਨੂੰ ਆਪਾਂ ਚੁੰਡੀਆਂ ਨਾਲ ਵੀ ਇਹਦੇ 'ਚ ਲਾ ਕੇ ਦੇਖਣਾ ਤੇ ਇੱਕ ਜਗ੍ਹਾ ਤੇ ਆਪਾਂ ਛਿੱਟਾ ਵੀ ਜਿਹੜਾ ਮਾਰਾਂਗੇ, ਜਿਵੇਂ ਪਹਿਲਾਂ ਸਾਗ ਬੀਜਿਆ ਉਵੇਂ। ਸੋ ਵੇਖਦੇ ਹਾਂ ਆਪਾਂ ਕਿਹੜਾ ਵਧੀਆ ਜਰਮੀਨੇਸ਼ਨ ਹੁੰਦੀ ਹੈ, ਕਿਹੜਾ ਵਧੀਆ ਉੱਗਦਾ ਜੀ। ਸੋ ਇੱਥੇ ਆਪਾਂ ਪਹਿਲਾਂ ਚੁੰਡੀਆਂ ਨਾਲ ਬੀਜ ਕੇ ਦੇਖਦੇ ਹਾਂ ਜੀ। ਇਸ ਤਰ੍ਹਾਂ ਇੰਨੀ ਚੁੰਡੀਆਂ, ਚੁੰਡੀ ਦੇ ਵਿੱਚ ਪੰਜ ਛੇ ਜਿਹੜੇ ਦਾਣੇ ਆਪਾਂ ਲੈ ਲੈਣੇ ਆ ਤੇ ਇਸ ਤਰ੍ਹਾਂ ਉਹੀ ਜਿਵੇਂ ਪਾਲਕ ਬੀਜੀ ਸੇਮ ਉਵੇਂ ਲਾ ਦੇਣਾ। ਦੇਖੋ, ਬਸ ਇਸ ਤਰ੍ਹਾਂ ਲਾਉਂਦੇ ਜਾਣਾ ਜੀ ਅੱਗੇ ਅੱਗੇ। 4-4 ਇੰਚ ਦੀ ਵਿੱਥ ਤੇ ਲਾਈ ਜਾਓ, ਬਸ ਬਹੁਤ ਹੈ ਜੀ।
ਆਹ ਜਿੰਨਾ ਕੁ ਮੈਂ ਹੁਣ ਲਾ ਤਾ ਨਾ ਜੀ, ਜੇ ਇੰਨਾ ਕੁ ਵੀ ਆ ਪੰਜ ਛੇ ਜਿਹੜੇ ਮੈਂ ਆਪਣਾ ਚੁੰਡੀਆਂ ਲਾਈਆਂ, ਜੇ ਇਹ ਵੀ ਹੋ ਜਾਣ ਤਾਂ ਆਪਣਾ ਮਤਲਬ ਵਧੀਆ ਖਾਧਾ ਜਾਂਦਾ ਜੀ, ਵਾਧੂ ਗੁਜ਼ਾਰਾ ਹੋ ਜਾਂਦਾ ਇੰਨੇ 'ਚ ਹੀ ਸਬਜ਼ੀ 'ਚ ਪਾਉਣ ਵਾਸਤੇ ਤਾਂ। ਦੇਖੋ ਜੀ, ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ ਤੇ ਆਪਾਂ ਨੂੰ ਇਹ ਸ਼ੌਂਕ ਹੈਗਾ ਜੀ, ਖੇਤੀਬਾੜੀ ਦਾ ਵੀ ਸ਼ੌਂਕ ਹੈ। ਆਪਾਂ ਜਿੰਨੀ ਕੁ ਆਪਣੀ ਖੇਤੀ ਹੈਗੀ ਹੈ ਜੀ, ਓਨੀ ਕੁ ਆਪਾਂ ਸ਼ੌਂਕ ਨਾਲ ਕਰਦੇ ਹਾਂ ਜੀ। ਜਿਵੇਂ ਤੁਸੀਂ ਵੇਖਿਆ ਟਮਾਟਰਾਂ ਟਮੂਟਰਾਂ ਦੀ ਫਸਲ ਲਾਉਂਦੇ ਰਹਿੰਦੇ ਹਾਂ। ਸੋ ਇਹ ਚੀਜ਼ ਦਾ ਵੀ ਆਪਾਂ ਨੂੰ ਸ਼ੌਂਕ ਹੈ ਕਿ ਔਰਗੈਨਿਕ ਇੱਕ ਵਾਰੀ ਆਪਾਂ ਕਾਮਯਾਬ ਕਰਕੇ ਵੇਖਣੀ ਹੈ। ਸੋ ਧਨੀਆ ਤੁਹਾਨੂੰ ਵਿਖਾਇਆ ਜੀ, ਆਪਾਂ ਪਿੱਛੇ ਚੁੰਡੀਆਂ ਨਾਲ ਬੀਜਿਆ ਤੇ ਇੱਥੇ ਛੱਟਾ ਦੇਣ ਲੱਗੇ ਹਾਂ। ਦੇਖੋ ਜੀ, ਇਸ ਤਰ੍ਹਾਂ ਕਰਕੇ ਛੱਟਾ ਦੇ ਕੇ ਬਾਅਦ ਚ ਇਹਨੂੰ ਰਲਾ ਦਿੰਦੇ ਹਾਂ ਜੀ। ਆਹ ਦੇਖੋ, ਦੇਖਦੇ ਹਾਂ ਉਹ ਵਧੀਆ ਹੁੰਦਾ ਕਿ ਇਹ। ਥੋੜ੍ਹਾ ਸੰਘਣਾ ਹੀ ਦੇਵਾਂਗੇ ਛੱਟਾ, ਕਿਉਂਕਿ ਜੇ ਕੋਈ ਬੀਜ ਵਿੱਚੋਂ ਨਾ ਵੀ ਜਰਮੀਨੇਟ ਹੋਇਆ ਤੇ ਫਿਰ ਦੂਜੇ ਜਿਹੜੇ ਬੀਜ ਵੱਧ ਉੱਗਦੇ ਆ, ਉਹਨਾਂ ਦਾ ਜਿਹੜਾ ਸਹਾਰਾ ਹੋ ਜਾਊਗਾ ਜੀ ਤੇ ਬਰਾਬਰ ਉੱਗ ਜੂਗਾ। ਲਓ ਜੀ, ਹੁਣ ਇਹਨੂੰ ਰਲਾ ਦੇਣਾ ਜੀ ਇੰਜ ਕਰਕੇ ਆਪਾਂ ਬਸ। ਨਾ ਵੀ ਇਹ ਹੋਇਆ ਤੇ ਥੋੜ੍ਹਾ ਜਿਹਾ ਜਿਵੇਂ ਮਾੜਾ ਜਿਹਾ ਵੀ ਕੱਜਾ ਗਿਆ ਤੇ ਘੱਟਾ ਪੈ ਗਿਆ, ਤਕਰੀਬਨ ਜੰਮ ਹੀ ਜਾਂਦਾ। ਵੈਸੇ ਤੇ ਡੂੰਘਾ ਜਾਣਾ ਥੋੜ੍ਹਾ ਜ਼ਰੂਰੀ ਹੁੰਦਾ, ਪਰ ਫਿਰ ਵੀ ਥੋੜ੍ਹਾ ਲੇਟ ਜੰਮਦਾ ਜੀ। ਥੋੜ੍ਹਾ ਜਿਹਾ ਧਨੀਆ ਜਿਹੜਾ ਇਹ ਲੇਟ ਉੱਗਦਾ ਜੀ, ਕਿਉਂਕਿ ਬੀਜ ਇਹਦਾ ਕਰੜਾ ਬਹੁਤ ਹੁੰਦਾ। ਹਾਂਜੀ ਦੋਸਤੋ, ਜਿਹੜੀ ਆਹ ਹੈ ਨਾ, ਆਹ ਖੁਰਲੀ ਜਿਹੀ ਵਾਂਗੂ ਜਿਹੜਾ ਤੁਹਾਨੂੰ ਗਮਲਾ ਨਜ਼ਰ, ਗਮਲਾ ਕਹਿ ਲਓ ਜਾਂ ਆਪਣਾ ਦੇਸੀ ਕਹਿ ਲਓ ਕਿ ਗਰੋ ਬੈਗ ਬਣਾਇਆ ਚੀਜ਼ਾਂ ਉਗਾਉਣ ਵਾਸਤੇ, ਆਪਾਂ ਆਪ ਤਿਆਰ ਕੀਤਾ ਸੀਗਾ ਜੀ। ਸੀਮੈਂਟ ਪਿਆ ਸੀ ਘਰੇ ਤੇ ਇਸ ਤਰ੍ਹਾਂ ਹੀ ਤਿਆਰ ਕਰ ਲਿਆ ਤੇ ਇਹਦੇ ਥੱਲੇ ਆਪਾਂ ਮਾੜਾ ਜਿਹਾ ਲਿਫਾਫਾ ਲਾ ਦਿੱਤਾ ਸੀ, ਇਸ ਤਰ੍ਹਾਂ ਹੀ ਸਮਾਨ ਸਮੂਨ ਬੀਜਣ ਵਾਸਤੇ, ਧਨੀਆ ਵਗੈਰਾ। ਤੇ ਹੁਣ ਆਪਾਂ ਇੱਥੇ ਬੀਜਾਂਗੇ ਜੀ ਮੇਥੀ। ਮੇਥੀ ਬੀਜਾਂਗੇ ਖੱਟੇ ਫੁੱਲਾਂ ਵਾਲੀ, ਤੁਹਾਨੂੰ ਵਿਖਾਇਆ ਸੀ ਬੀਜ ਉਹਦਾ, ਉਹ ਬੀਜਣ ਲੱਗੇ ਹਾਂ ਜੀ ਇੱਥੇ ਆਪਾਂ। ਲੋ ਜੀ, ਇਹ ਹੈਗੀ ਆਪਣੇ ਖੱਟੇ ਫੁੱਲਾਂ ਵਾਲੀ ਮੇਥੀ। ਇਹ ਵੀ ਤੁਹਾਨੂੰ ਪਤਾ ਆਪਾਂ ਸਾਗ 'ਚ ਵੀ ਪਾ ਸਕਦੇ ਹਾਂ ਤੇ ਸੁਕਾਉਣ 'ਚ ਵੀ ਕੰਮ ਆਉਂਦੀ ਹੈ, ਬਾਅਦ 'ਚ ਸੁਕਾ ਕੇ ਰੱਖ ਲੈਂਦੇ ਨੇ ਜੀ। ਇਹ ਖੱਟੇ ਫੁੱਲਾਂ ਵਾਲੀ ਮੇਥੀ ਤਾਂ ਬਹੁਤ ਵਧੀਆ ਟੇਸਟੀ ਹੁੰਦੀ ਤੇ ਇਹਦੀ ਜਿਹੜੀ ਆ ਫਰੈਗਰੈਂਸ ਸਬਜ਼ੀ ਦੇ ਵਿੱਚ ਅਰੋਮਾਸ ਬਹੁਤ ਵਧੀਆ ਹੁੰਦੀਆਂ ਨੇ ਤੇ ਇਹ ਬਹੁਤ ਜ਼ਿਆਦਾ ਬਰੀਕ ਹੁੰਦੀ ਹੈ, ਸਰੋਂ ਦੇ ਦਾਣਿਆਂ ਵਾਂਗੂ। ਤੇ ਇਹਦਾ ਆਪਾਂ ਛੱਟਾ ਦੇ ਦਿੰਦੇ ਹਾਂ ਜੀ ਇੱਥੇ। ਆਹ ਦੇਖੋ, ਇਸ ਤਰ੍ਹਾਂ ਥੋੜ੍ਹਾ ਥੋੜ੍ਹਾ ਛੱਟਾ ਦਿੰਦੇ ਜਾਣਾ, ਮੁੜ ਕੇ ਆਪਾਂ ਰਲਾ ਦਾਂਗੇ, ਉਹ ਵੀ ਤੁਹਾਨੂੰ ਵਿਖਾਨਾ ਜੀ ਕਿਵੇਂ ਰਲਾਣੀ ਹੈ। ਜਦੋਂ ਆਪਾਂ ਖੇਤ ਬੀਜਦੇ ਹਾਂ ਜੀ, ਉਦੋਂ ਆਪਾਂ ਉੱਥੇ ਰਲਾਉਂਦੇ ਹਾਂ ਜੀ ਤੰਗਲੀ ਨਾਲ ਮੇਥੀ ਦਾ ਬੀਜ। ਤੇ ਇੱਥੇ ਹੁਣ ਆਪਾਂ ਹੈਂਡਮੇਡ ਤਰੰਗਲੀ, ਆਪਣੇ ਹੱਥ ਨੂੰ ਤਰੰਗਲੀ ਬਣਾ ਲੈਣਾ। ਇਸ ਤਰ੍ਹਾਂ ਕੇਰ ਕੇ, ਆਹ ਦੇਖੋ ਜੀ, ਕੇਰਤਾ ਨਾ ਬੀਜ, ਛੱਟਾ ਮਤਲਬ ਦੇ ਤਾ ਨਾ ਬੀਜ ਦਾ। ਆਹ ਦੇਖੋ, ਐਂ ਕਰਕੇ ਆਪਾਂ ਐਂ ਕਰਦੇ ਜਾਣਾ ਜੀ ਤੇ ਇਹਨੇ ਰਲਦੇ ਜਾਣਾ। ਹੈ ਛੋਟਾ ਜਿਹਾ ਜੀ, ਇਹਨੇ ਤੇ ਵੈਸੇ ਥੱਲੇ ਆ ਜਾਣਾ। ਆਹ ਦੇਖੋ, ਐਵੇਂ ਰਲਾ ਦੇਣਾ ਜੀ ਆਪਾਂ ਸਾਰਾ ਇਹਨੂੰ ਤੇ ਰਲਾ ਕੇ ਉੱਪਰੋਂ ਬਾਅਦ ਚ ਪਾਣੀ ਲਾ ਦੇਣਾ। ਪਾਣੀ ਸਾਰੀਆਂ ਸਬਜ਼ੀਆਂ ਨੂੰ ਇਕੱਠੀਆਂ ਲਾਵਾਂਗੇ ਜੀ, ਇਕੱਠੀਆਂ ਜਦੋਂ ਇੱਕ ਵਾਰ ਬੀਜੀਆਂ ਗਈਆਂ ਫਿਰ ਲਾਉਂਦੇ ਆ ਪਾਣੀ। ਆਹ ਲਓ, ਐਂ ਕਰ ਦੇਣਾ। ਆਹ ਜਿਹੜਾ ਗਰੋ ਬੈਗ ਪਿਆ ਜੀ, ਇਹਦੇ ਵਿੱਚ ਆਪਾਂ ਬੀਜਾਂਗੇ ਮੂਲੀਆਂ। ਤੇ ਮੂਲੀਆਂ ਬੀਜਣ ਲਈ ਆਪਾਂ ਦੇਖੋ ਆਹ ਵਟੀਰੀਆਂ ਜਿਹੀਆਂ ਬਣਾ ਲਈਆਂ ਨੇ, ਜਿਵੇਂ ਆਪਾਂ ਵੱਟਾਂ ਬਣਾਈਆਂ ਹੁੰਦੀਆਂ ਨੇ ਖੇਤ, ਮੂਲੀਆਂ ਜ਼ਿਆਦਾ ਕਰਕੇ ਵੱਟਾਂ ਤੇ ਲੱਗਦੀਆਂ ਨੇ ਜੀ। ਤੇ ਹੁਣ ਆਪਾਂ ਇਹਨਾਂ ਤੇ ਲਾਉਂਦੇ ਆਂ। ਦੇਖੋ ਜੀ, ਆਹ ਹੈਗਾ ਮੂਲੀਆਂ ਦਾ ਬੀਜ। ਤੇ ਇੰਜ ਇੰਜ ਕਰਕੇ ਇੱਕ, ਵੈਸੇ ਤਾਂ ਇੱਕ ਹੀ ਬਹੁਤ ਆ, ਪਰ ਦੋ ਦੋ ਦਾਣੇ ਇਸ ਤਰ੍ਹਾਂ ਕਰਕੇ ਚੁੰਡੀਆਂ ਜਿਹੀਆਂ ਐਂ ਕਰਕੇ ਚੁਭੋਈ ਜਾਓ। ਆਹ ਲਓ ਜੀ, ਅੱਧਾ ਕੁ ਇੰਚ ਬਸ ਡੂੰਘਾ ਤਕਰੀਬਨ ਰੱਖੀ ਜਾਓ, ਦੋ ਦੋ ਬੀਜ। ਆਹ ਲਓ, ਤੇ ਘੱਟੋ ਘੱਟ 5-6 ਇੰਚ ਦੀ ਦੂਰੀ ਤੇ ਲਾਓ ਜੀ। ਆਹ ਦੇਖੋ, ਜਿਵੇਂ ਮੈਂ ਲਾ ਰਿਹਾ ਜੀ।
ਹਾਂ, ਇਸ ਤਰ੍ਹਾਂ ਲਾਣੀਆਂ ਨੇ ਮੂਲੀਆਂ ਜੀ। ਥੋੜ੍ਹੀਆਂ ਲਾਵਾਂਗੇ ਇੱਥੇ, ਬਾਕੀ ਖੇਤ ਲਾਵਾਂਗੇ ਜੀ। ਬਸ ਇਦਾਂ ਜੇ ਕਰਕੇ ਲਾ ਦੇਣੇ ਆ ਜੀ, ਐਂ ਕਰਕੇ ਖੜ੍ਹਾ ਜਿਹਾ ਕਰ ਦੇਣਾ ਇਹਨੂੰ ਬੈਂਗਣ ਨੂੰ ਤੇ ਬਸ ਇਸ ਤਰ੍ਹਾਂ ਮਿੱਟੀ ਕਰ ਦੇਣੀ ਹੈ ਜੀ, ਕਿਉਂਕਿ ਹੁਣ ਆਪਾਂ ਇੰਨੀ ਕੁ ਥਾਂ 'ਚ ਬੈੱਡ ਤਾਂ ਬਣਾ ਨਹੀਂ ਸਕਦੇ ਇਹਨਾਂ ਵਾਸਤੇ ਜੀ। ਇਹ ਆ ਲਓ ਬਸ। ਹੁਣ ਤਰੇਲ ਪੈਂਦੀ ਹੈ, ਹੁਣ ਤਾਂ ਇਹ ਕਾਮਯਾਬ ਹੀ ਨੇ ਜੀ, ਚੱਲ ਜਾਣਗੇ ਬਿਲਕੁਲ। ਇਦਾਂ ਲਾ ਦੇਣੀ। ਇਸੇ ਤਰ੍ਹਾਂ ਹੀ ਬੈਂਗਣੀ ਲਾ ਦੇਣੀ, ਸੇਮ ਸੇਮ ਪ੍ਰੋਸੈਸ ਹੈ ਜੀ। ਆਪਾਂ ਜਦੋਂ ਲਾਸਟ ਟਾਈਮ ਬੀਜੇ ਸੀ ਨਾ ਉੱਪਰ ਗਰਮੀਆਂ ਦੇ ਵਿੱਚ, ਹੁਣ ਜਦੋਂ ਮਤਲਬ ਹੁਣ ਤੋਂ 4 ਕੁ ਮਹੀਨੇ ਪਹਿਲਾਂ, ਜਦੋਂ 3-4 ਮਹੀਨੇ ਪਹਿਲਾਂ ਬੀਜੇ ਸਾਰਾ ਸਮਾਨ, ਉਸ ਟਾਈਮ ਆਪਾਂ ਇਹਨਾਂ ਦੇ ਵਿੱਚ ਵਰਮੀ ਕੰਪੋਸਟ ਪਾਈ ਸੀਗੀ। ਫਿਰ ਜੋ ਵੀ ਇਹਨਾਂ ਨੂੰ ਲੋੜੀਂਦੇ ਤੱਤ ਆ, ਸਰ੍ਹੋਂ ਦੀ ਖਲ, ਸਰਸੋਂ ਦੀ ਖਲ ਜਿਹਨੂੰ ਕਹਿੰਦੇ ਆ ਹਿੰਦੀ 'ਚ, ਸਰਸੋਂ ਖਲੀ ਐਂ ਕਰਕੇ ਬਣਾਉਂਦੇ ਨੇ, ਉਹਨੂੰ ਪਾਣੀ 'ਚ ਘੋਲ ਕੇ ਆਪਾਂ ਬਣਾਇਆ ਸੀ, ਉਹ ਵੀ ਪਾਇਆ ਸੀਗਾ ਜੀ। ਤੇ ਹੋਰ ਵੀ ਕਾਫੀ ਕੁਛ ਇਹਨੂੰ ਆਪਾਂ ਪਾਇਆ ਸੀਗਾ ਥੱਲੇ ਖੁਰਾਕ ਵਾਸਤੇ, ਨੀਮ ਖਲੀ ਉਹ ਵੀ ਪਾਈ ਸੀ ਇਹਨੂੰ ਜੀ। ਸੋ that ਕਿ ਕੀੜਾ ਕੂੜਾ ਨਾ ਲੱਗੇ, ਜਿਵੇਂ ਹਨਾ ਕੁੜੱਤਣ ਕੌੜੀ ਹੁੰਦੀ ਜੀ ਨਿੰਮ ਦੀ ਖਲੀ। ਇਸ ਤਰ੍ਹਾਂ ਆਪਾਂ ਸਾਰਾ ਕੁਝ ਓਕੇ ਕਰਕੇ ਰੱਖਿਆ ਸੀ। ਔਰਗੈਨਿਕ ਹੀ ਖਾਦ ਪਾਈ ਸੀ ਇਹਨੂੰ, ਵਰਮੀ ਕੰਪੋਸਟ, ਰੂੜੀ ਵੀ ਪਾਈ ਸੀ, ਦੇਸੀ ਰੂੜੀ ਜਿਹੜੀ ਆਪਣੀ ਹੁੰਦੀ ਹੈ। ਸੋ ਆਪਾਂ ਉਦੋਂ ਕੋਈ ਕੱਚ ਨਹੀਂ ਛੱਡੀ, ਵਧੀਆ ਹੋ ਗਿਆ ਸੀ ਸਿਸਟਮ। ਆਪਾਂ ਵਲੌਗ ਵਗੈਰਾ ਮੈਂ ਪਾਏ ਸੀਗੇ, ਤੁਸੀਂ ਦੇਖਿਓ ਜਾ ਕੇ। ਤੇ ਹੁਣ ਵੀ ਇਹ ਲਾਏ ਨੇ, ਬਾਬਾ ਮਿਹਰ ਕਰੇ ਸ਼ਾਇਦ ਵਧੀਆ ਹੀ ਹੋਊਗਾ ਆਪਣਾ, ਮੈਨੂੰ ਪੂਰੀ ਆਸ ਹੈ ਵਧੀਆ ਹੋਊਗਾ ਜੋ ਕੁਝ ਬੀਜਿਆ ਆਪਾਂ। ਸੋ ਹੁਣ ਆਪਾਂ ਦੇਖੋ ਜੀ ਸਾਰਾ ਕੁਝ ਬੀਜਤਾ। ਆਹ ਦੇਖੋ ਜੀ, ਆਹ ਛੋਟੇ ਬੂਟੇ ਨੇ, ਇਹਨਾਂ ਦੇ ਵਿੱਚ ਆਪਾਂ ਬੈਂਗਣੀ ਬੀਜਤੀ ਹੈ ਜੀ ਇੱਕ ਇੱਕ ਸਿੰਗਲ 'ਚ, ਤੇ ਉਹਨਾਂ ਦੇ ਵਿੱਚ ਵੀ ਇੱਕ ਇੱਕ ਲਾ ਤੀ। ਆਪਣੇ ਕੋਲ ਪਨੀਰੀ ਬਚ ਗਈ ਥੋੜ੍ਹੀ, ਇੱਕ ਇੱਧਰ ਲਾ ਤੀ, ਇੱਕ ਦੂਜੇ ਜਿਹੇ 'ਚ ਪਾਲਕ ਬੀਜੀ ਆਪਾਂ ਉੱਧਰ ਲਾ ਤਾ ਸੀਗਾ ਜੀ। ਸੋ ਹੁਣ ਆਪਾਂ ਪਾਣੀ ਪਾਉਂਦੇ ਹਾਂ ਜੀ ਇਹਨਾਂ ਨੂੰ, ਬਸ ਲਾਸਟ ਪ੍ਰੋਸੈਸ ਹੈ ਜੀ ਆਪਣਾ ਪਾਣੀ ਪਾਉਣ ਦਾ। ਜਦੋਂ ਪਾਣੀ ਪਾਉਣਾ ਜੀ ਆਪਾਂ ਗਰੋ ਬੈਗਾਂ ਦੇ ਵਿੱਚ ਇਸ ਤਰ੍ਹਾਂ ਸਾਈਡ ਜਿਹੀ ਤੇ ਰੱਖ ਕੇ ਪਾਉਣਾ ਜੀ, ਇਸ ਤਰ੍ਹਾਂ ਥੋੜ੍ਹਾ ਥੋੜ੍ਹਾ, ਜ਼ਿਆਦਾ ਨਹੀਂ ਪਾਣੀ ਛੱਡਣਾ। ਦੇਖੋ ਜੇ ਜ਼ਿਆਦਾ ਛੱਡਿਆ ਨਾ ਇੱਕ ਥਾਂ ਤੇ ਟੋਆ ਜਿਹਾ ਹੋ ਜਾਂਦਾ ਜੀ। ਵੈਸੇ ਤਾਂ ਘੱਟ ਪਾਣੀ ਛੱਡਣ ਨਾਲ ਵੀ ਹੋ ਜਾਂਦਾ, ਜੇ ਜ਼ਿਆਦਾ ਹੋਊਗਾ ਤਾਂ ਫਿਰ ਜ਼ਿਆਦਾ ਡੂੰਘਾ ਟੋਆ ਹੋਊਗਾ, ਉਹ ਫਿਰ ਸਾਰਾ ਪਾਣੀ ਜਿਹੜਾ ਇੱਕ ਸਾਈਡ ਤੇ ਜਾਣ ਲੱਗ ਪੈਂਦਾ ਜੀ ਗਰੋ ਬੈਗ ਦੇ। ਇਸ ਤਰ੍ਹਾਂ ਥੋੜ੍ਹਾ ਥੋੜ੍ਹਾ ਪਾਣੀ ਲਾਉਣਾ ਜੀ। ਇਹ ਹੁਣ ਆਪਾਂ ਇਸ ਗਰੋ ਬੈਗ ਦੇ ਵਿੱਚ ਵੀ ਆਪਾਂ ਪਾਲਕ ਬੀਜੀ ਸੀਗੀ, ਕਿਉਂਕਿ ਸਿੰਗਲ ਗਰੋ ਬੈਗ ਦੇ ਵਿੱਚ ਜਿਹੜੀ ਆਪਾਂ ਇੱਕ ਥਾਂ ਬੀਜਾਂਗੇ ਉੱਥੇ ਲਾਇਆ ਸਰਨਾ ਨਹੀਂ ਗਾ ਜੀ। ਐਵੇਂ ਥੋੜ੍ਹਾ ਥੋੜ੍ਹਾ ਫੇਰਦੇ ਰਹੋ ਇਹਨੂੰ, ਸਾਰੇ ਪਾਸੇ ਪਾਣੀ ਜਿਹੜਾ ਜਾਂਦਾ ਰਹੂਗਾ ਜੀ। ਆਪਾਂ ਨੂੰ ਪਤਾ ਜੀ ਪਾਲਕ ਵਗੈਰਾ ਜਾਂ ਸਾਗ ਨੂੰ ਇੰਨੀ ਲੋੜ ਨਹੀਂ ਹੁੰਦੀ ਪਾਣੀ ਦੀ, ਇਹ ਤਾਂ ਚੀਜ਼ਾਂ ਜਿਹੜੀਆਂ ਸਲਾਬੇ ਨਾਲ ਹੀ ਹੋਣ ਲੱਗ ਜਾਂਦੀਆਂ ਨੇ ਜੀ। ਪਰ ਫਿਰ ਵੀ ਇੱਕ ਵਾਰੀ ਸੁੱਕੀ ਮਿੱਟੀ ਹੈ ਜੀ, ਗਰਮੀ ਬਹੁਤ ਸੀਗੀ ਤੇ ਉਹਦੇ ਕਰਕੇ। ਹੁਣ ਵੈਸੇ ਬਰਸਾਤ ਵੀ ਹੋਈ ਹੈ, ਪਰ ਫਿਰ ਵੀ ਉੱਪਰ ਹਵਾ ਧੁੱਪ ਲੱਗਦੀ ਹੈ ਜੀ, ਜਦੋਂ ਪੱਛੋਂ ਦੀ ਹਵਾ ਚੱਲ ਜਾਂਦੀ ਫਿਰ ਸੁੱਕ ਜਾਂਦੀ ਮਿੱਟੀ ਜੀ। ਲਓ ਜੀ, ਇਹਨੂੰ ਲੱਗ ਗਿਆ ਪਾਣੀ। ਹੁਣ ਆਪਾਂ ਲਾਈਏ ਮੇਥੀ ਨੂੰ ਜੀ, ਇੱਥੇ ਵੀ ਐਂ ਸਾਈਡ ਤੇ। ਲਓ। ਸਾਗ ਨੂੰ ਥੋੜ੍ਹਾ ਲਾਵਾਂਗੇ, ਤੁਹਾਨੂੰ ਦੱਸਿਆ ਸੀ ਜਿਹੜੀ ਸਰ੍ਹੋਂ ਹੈ ਉਹਨੂੰ ਤਾਂ ਸਲਾਬ ਹੀ ਬਹੁਤ ਹੁੰਦੀ ਹੈ ਜੀ। ਆਹ ਲਓ ਜੀ, ਇਹਨੂੰ ਵੀ ਪਾਣੀ ਲੱਗ ਚੱਲਿਆ। ਲਓ ਜੀ, ਪਾਣੀ ਆਪਾਂ ਸਾਰਿਆਂ ਨੂੰ ਪਾ ਦਿੱਤਾ ਜੀ। ਆਹ ਚੈੱਕ ਕਰੋ, ਉੱਧਰ ਬੈਂਗਣਾਂ ਨੂੰ ਪਾ ਤਾ ਜੀ, ਮੂਲੀਆਂ ਲਾਈਆਂ ਸੀ, ਇੱਧਰ ਮੇਥੀ ਖੱਟੇ ਫੁੱਲਾਂ ਵਾਲੀ, ਬੈਂਗਣਾਂ ਦਾ ਬੂਟਾ ਇੱਕ ਉਹਦੇ 'ਚ ਲਾ ਤਾ, ਤੇ ਉਹਦੇ ਨਿੰਬੂ ਹੈ ਜੀ ਵਿਚਾਰਾ, ਚਲੋ ਉਹ 'ਚ ਤੇ ਉਹਨੂੰ ਵੀ ਪਾ ਤਾ ਜੀ ਪਾਣੀ। ਤੇ ਆਹ ਰਿਹਾ ਜੀ ਪਾਲਕ, ਇਹਦੇ 'ਚ ਵੀ ਲਾਈ ਸੀ। ਆਹ ਦੋਵੇਂ ਪਾਲਕ ਵਾਲੇ ਹੋ ਗਏ। ਤੇ ਹੁਣ ਦੂਜੀ ਸਾਈਡ ਜਾਂਦੇ ਆ ਜੀ।
ਇੱਧਰ ਵੀ ਆਪਾਂ ਆਹ ਬੈਂਗਣੀ ਇੱਧਰ ਲਾ ਤੀ ਏ ਕੱਲੇ ਕੱਲੇ ਬੂਟੇ ਦੇ ਵਿੱਚ। ਆਹ ਪੁਦੀਨਾ ਪਹਿਲਾਂ ਦਾ ਲੱਗਾ ਹੋਇਆ ਜੀ, ਇਹ ਵਧੀਆ ਚੱਲਿਆ। ਤੇ ਧਨੀਆ ਧੁਨੀਆ ਸਾਰੀਆਂ ਚੀਜ਼ਾਂ ਨੂੰ ਲਾਤਾ ਜੀ ਪਾਣੀ। ਹਾਂਜੀ ਦੋਸਤੋ, ਇਹ ਸੀ ਆਪਣਾ ਅੱਜ ਦਾ ਵਲੌਗ ਜੀ। ਤੇ ਜਿਨ੍ਹਾਂ ਜਿਨ੍ਹਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਕਰਕੇ ਦੱਸੋ ਜੀ ਕਿੱਦਾਂ ਲੱਗਾ ਆਪਣਾ ਅੱਜ ਦਾ ਵਲੌਗ ਜੀ। ਤੇ ਇਸੇ ਤਰ੍ਹਾਂ ਦੇ ਵਧੀਆ ਵਧੀਆ ਵਲੌਗ ਹੋਰ ਤੁਹਾਡੇ ਲਈ ਲੈ ਕੇ ਆਉਂਦੇ ਰਵਾਂਗੇ। ਤੇ ਜਿਹੜੇ ਆਪਣੇ ਪਹਿਲਾਂ ਵਾਲੇ ਵਲੌਗ ਨੇ, ਉਹਨਾਂ ਸਾਰਿਆਂ ਨੂੰ ਜਾ ਕੇ ਲਾਈਕ ਕਰੋ, ਕਮੈਂਟ ਕਰਕੇ ਦੱਸੋ ਜੀ ਕਿੱਦਾਂ ਦੇ ਲੱਗੇ ਨੇ। ਵਧੀਆ ਵਧੀਆ ਵਲੌਗ ਪਾਏ ਹੋਏ ਨੇ। ਆਪਾਂ ਟੂਰ ਕੱਢਿਆ ਸੀਗਾ ਜੀ ਇੱਧਰ ਹਿਮਾਚਲ ਸਾਈਡ, ਉਹਦਾ ਦੇਖਿਓ, ਖਜਿਆਰ, ਡਲਹੌਜ਼ੀ, ਹਿਮਾਚਲ ਦੇ ਸਾਰੇ ਤਰ੍ਹਾਂ ਦੇ ਵਲੌਗ ਨੇ ਜੀ, ਜਾ ਕੇ ਚੈੱਕ ਕਰਿਓ। Food vlog, travelling vlog, agriculture ਦੇ ਵਲੌਗ ਆਪਾਂ ਪਾਉਂਦੇ ਹਾਂ ਜੀ। ਸੋ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ।